ਅਗਲੀ ਖਬਰ ਜਿਹੜੀ ਆ ਉਹ ਅ, ਗਾਜ਼ਾ ਦੇ ਸੰਬੰਧ ਦੇ ਵਿੱਚ ਆ। ਇੰਨੀਆਂ ਦਰਦਨਾਕ ਜਿਹੜੀਆਂ ਪਿਕਚਰਸ ਆ ਉਹ ਨਿਊਯਾਰਕ ਟਾਈਮਜ਼ ਨੇ ਅੱਜ ਛਾਪੀਆਂ ਆ ਅ, ਵੀ ਬੰਦਾ ਦੇਖ ਨਹੀਂ ਸਕਦਾ। ਕਹਿੰਦੇ ਭਈ ਦੋ ਪੁਆਇੰਟ ਇੱਕ ਮਿਲੀਅਨ ਪੋਪੂਲੇਸ਼ਨ ਵਾਲਾ ਜੋ ਗਾਜ਼ਾ ਦੀ ਸਟ੍ਰਿਪ ਆ, ਵਨ ਥਰਡ ਜਿਹੜੇ ਉਹਨਾਂ ਦੇ ਲੋਕ ਆ, ਕਈ ਕਈ ਦਿਨ ਹੋ ਗਏ ਉਹਨਾਂ ਨੂੰ ਕਿਸੇ ਨੂੰ ਰੋਟੀ ਪਾਣੀ ਖਾਣ ਨੂੰ ਕੁਛ ਵੀ ਨਹੀਂ ਮਿਲਿਆ ਹੈਗਾ। ਸੌ ਤੋਂ ਵੱਧ ਜਿਹੜੀਆਂ ਆਰਗੇਨਾਈਜੇਸ਼ਨਸ ਆ, ਜਿਨ੍ਹਾਂ ਦੇ ਵਿੱਚ ਸੇਵ ਦਾ ਚਿਲਡਰਨ ਤੇ ਡਾਕਟਰਸ ਵਿਦਆਊਟ ਬਾਰਡਰਸ, ਉਹਨਾਂ ਨੇ ਇਹ ਕਿਹਾ ਆ ਵੀ ਅ, ਜਿਹੜੀ ਵਾਰ ਆ ਉਹ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦੀ ਹੈਲਪ ਕੀਤੀ ਜਾ ਸਕੇ। ਅ, ਯੂਰਪੀਅਨ ਯੂਨੀਅਨ ਤੇ ਹੋਰ ਅਠਾਈ ਦੇ ਕਰੀਬ ਜਿਹੜੀਆਂ ਗਵਰਨਮੈਂਟਸ ਆ, ਉਹਨਾਂ ਨੇ ਅ, ਇਜ਼ਰਾਈਲ ਨੂੰ ਇਹ ਕਿਹਾ ਆ ਵੀ ਜਿਹੜੀ ਬੰਬਾਰਡਮੈਂਟ ਤੁਸੀਂ ਕਰ ਰਹੇ ਆ ਉਹਨੂੰ ਰੋਕੋ, ਕਿਉਂਕਿ ਲੋਕ ਫੂਡ ਲਾਈਨ ਦੇ ਖੜ੍ਹਿਆਂ ਦੇ ਉੱਤੇ ਵੀ ਬੰਬ ਸਿੱਟੇ ਗਏ ਆ। ਸਾਢੇ ਸੱਤ ਸੌ ਦੇ ਕਰੀਬ ਫੂਡ ਲੈਣ ਦੇ ਲਈ ਜੋ ਲਾਈਨ ਦੇ ਵਿੱਚ ਲੱਗੇ ਸੀ, ਉਹ ਪਿਛਲੇ ਮਹੀਨੇ ਦਿਨਾਂ ਦੇ ਵਿੱਚ ਮਾਰੇ ਗਏ ਹੈਗੇ ਆ। ਡਾਕਟਰਸ ਵਿਦਆਊਟ ਬਾਰਡਰ ਜਿਹੜੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਅ, ਉਹ ਕਹਿੰਦੇ ਭਈ ਅਕਿਊਟ ਮਾਲ ਨਿਊਟ੍ਰੀਸ਼ਨ ਜਿਹੜਾ ਰਾਈਜ਼ ਹੋਇਆ ਹੈਗਾ, ਵੀ ਅਡਲਟ ਜਿਹੜੇ ਆ ਲਗਾਤਾਰ ਕਲੈਪਸ ਹੋ ਰਹੇ ਆ because of hunger, ਭੁੱਖ ਕਰਕੇ, ਕਿਉਂਕਿ ਫੂਡ ਹੀ ਨਹੀਂ ਮਿਲ ਰਿਹਾ ਹੈਗਾ। ਹਾਲਾਂਕਿ ਫੂਡ ਦੁਨੀਆ ਦੇ ਮੁਲਕ ਬਹੁਤ ਜ਼ਿਆਦਾ ਜਿਹੜੇ ਆ ਉੱਥੇ ਪਹੁੰਚਾ ਰਹੇ ਹੈਗੇ ਆ। ਯੂਨਾਈਟਿਡ ਨੇਸ਼ਨ ਦਾ ਵਰਲਡ ਫੂਡ ਪ੍ਰੋਗਰਾਮ, ਉਹਨਾਂ ਨੇ ਇਹ ਕਿਹਾ ਵੀ ਵਨ ਥਰਡ ਗਾਜ਼ਾ ਦੀ ਪੋਪੂਲੇਸ਼ਨ ਇਸ ਵੇਲੇ ਈਟ ਨਹੀਂ, ਕੋਈ ਕੁਛ ਉਹਨਾਂ ਕੋਲ ਖਾਣ ਲਈ ਨਹੀਂ ਪਿਛਲੇ ਕਈ ਦਿਨਾਂ ਤੋਂ, ਤੇ people are dying for lack of humanitarian assistance, ਇਹ ਉਹਦੇ ਵਿੱਚ ਦੱਸਿਆ ਗਿਆ ਹੈਗਾ। ਅ, ਹਰ ਰੋਜ਼ ਮੌਤਾਂ ਦੀ ਗਿਣਤੀ ਜਿਹੜੀ ਉੱਥੇ ਵੱਧ ਰਹੀ ਹੈਗੀ। ਛੇ ਸੌ ਸੱਤਰ ਲੋਕ ਅ, ਜਿੱਥੇ ਏਡ ਸਾਈਟਸ ਹੁੰਦੇ ਆ, ਜਿੱਥੇ ਫੂਡ ਦਿੰਦੇ ਆ, ਸਪੋਰਟ ਕਰਦੇ ਆ ਹੈਲਥ ਦੀ ਜਾਂ ਡਾਕਟਰ ਹੁੰਦੇ ਆ, ਉੱਥੇ ਮਾਰੇ ਗਏ ਆ। ਅ, ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਸਿਚੁਏਸ਼ਨ ਕੀ ਆ। ਅ, ਪੰਤਾਲੀ ਸੌ ਦੇ ਕਰੀਬ ਜਿਹੜੇ ਏਡ ਟਰੱਕਸ ਆ ਉਹ ਆਲਰੇਡੀ ਉੱਥੇ ਪਹੁੰਚੇ ਹੋਏ ਆ, ਪਰ ਉਹਨਾਂ ਨੂੰ ਜਿੱਥੇ ਲੋਕਾਂ ਤੱਕ ਪਹੁੰਚਾਉਣਾ ਉਹ ਨਹੀਂ ਜਾਣ ਦਿੱਤਾ ਜਾ ਰਿਹਾ। ਪੱਚੀ ਸੌ ਟਨ ਬੇਬੀ ਫੂਡ ਤੇ ਹਾਈ ਕੈਲਰੀ ਫੂਡ ਜਿਹੜਾ ਬੱਚਿਆਂ ਦੇ ਲਈ ਭੇਜਿਆ ਗਿਆ ਹੈਗਾ। ਪੰਜ ਸੌ ਟਰੱਕ ਜਿਹੜੇ ਏਡ ਤੇ ਕਮਰਸ਼ੀਅਲ ਸਪਲਾਈਜ਼ ਗਾਜ਼ਾ ਦੇ ਵਿੱਚ ਹਰ ਰੋਜ਼ ਜਿਹੜੇ ਆ ਡਿਲੀਵਰ ਕੀਤੇ ਜਾ ਰਹੇ ਆ, ਪਰ ਅ, ਉਹਨਾਂ ਨੂੰ ਜ- ਜਿੱਥੇ ਲਾਈਨ ਲੱਗਦੀ ਆ ਉੱਥੇ ਕੋਈ ਨਾ ਕੋਈ ਲਾਗੇ ਬੰਬਾਰਡਮੈਂਟ ਕੀਤੀ ਜਾਂਦੀ ਆ ਤੇ ਲੋਕ ਮਾਰੇ ਜਾਂਦੇ, ਲੋਕ ਡਰਦੇ ਮਾਰੇ ਜਿਹੜਾ ਫੂਡ ਵੀ ਨਹੀਂ ਲੈ ਰਹੇ ਹੈਗੇ। ਸੋ ਇੱਦਾਂ ਦੀ ਜਿਹੜੀ ਸਿਚੁਏਸ਼ਨ ਅੱਜ ਨਿਊਯਾਰਕ ਟਾਈਮ ਨੇ ਬਹੁਤ ਹੀ ਅ, ਜਿਹੜੀਆਂ ਆ ਡਰਾਵਣੀਆਂ ਆਪਾਂ ਕਹਿ ਸਕਦੇ ਆ ਪਿਕਚਰਸ ਛਾਪੀਆਂ ਵੀ ਲੋਕਾਂ ਦੀ ਜਿਹੜੀ ਸਿਚੁਏਸ਼ਨ ਆ ਉੱਥੇ ਕਿੱਦਾਂ ਆ, ਤੇ ਭੁੱਖਮਰੀ ਦੇ ਨਾਲ ਪਹਿਲਾਂ ਤਾਂ ਬੰਬਾਂ ਦੇ ਨਾਲ ਮਰ ਰਹੇ ਸੀ, ਅ, ਹੁਣ ਵੀ ਹੁਣ ਜਿਹੜੇ ਆ ਉਹ ਭੁੱਖਮਰੀ ਦੇ ਨਾਲ ਲੋਕ ਜਿਹੜੇ ਆ ਮਰ ਰਹੇ।
ਜੀ ਬਿਲਕੁਲ, ਇਹ ਅ, ਬਹੁਤ ਅਫਸੋਸਜਨਕ ਗੱਲ ਆ ਵੀ ਅ, ਅੱਜ ਦੇ ਹਰਜੋਤ ਸਿੰਘ ਜੀ ਯੁੱਗ ਦੇ ਵਿੱਚ ਜਿੱਥੇ ਕਹਿੰਦੇ ਵੀ ਸਾਰਾ ਕੁਝ ਸਾਹਮਣੇ ਆ ਜਾਂਦਾ, ਪਤਾ ਲੱਗ ਜਾਂਦਾ, ਪਤਾ ਹੋਣ ਦੇ ਬਾਵਜੂਦ ਵੀ ਅ, ਮੁਲਕ, ਕੰਪਨੀਆਂ, ਅ, ਦੁਨੀਆ ਜਿਹੜੀਆਂ ਆ ਉਹ ਘੁੱਗੂ ਬਣ ਕੇ ਇਹ ਸਾਰਾ ਕੁਝ ਜਿਹੜਾ ਉਹ ਦੇਖ ਰਹੀਆਂ ਆ। ਅ, ਪ- ਕਹਿੰਦੇ ਹੁੰਦੇ ਵੀ ਨਾਇਨਸਾਫੀ ਜਿਹੜਾ ਕਰ ਰਿਹਾ ਹੁੰਦਾ ਉਹਦੇ ਖਿਲਾਫ ਨਾ ਬੋਲਣਾ ਵੀ ਇੱਕ ਨਾਇਨਸਾਫੀ ਜਿਹੜੀ ਉਹ।
ਅ, ਹੁੰਦੀ ਆ ਤੇ ਉਹੀ ਕੁਛ ਆਪਾਂ ਨੂੰ ਇਸ ਟਾਈਮ ਦੁਨੀਆ ਦੇ ਵੱਲੋਂ ਦੇਖਣ ਨੂੰ ਅ, ਮਿਲ ਰਿਹਾ ਹੈਗਾ ਆ। ਸੋ ਦੇਖੋ ਕੀ ਜਿਹੜਾ ਇਸ ਦੇ ਵਿੱਚ ਬਣਦਾ ਆ। ਯੂਰਪੀਅਨ ਮੁਲਕ ਤੇ ਹੋਰ ਕਈ ਮੁਲਕ ਅ, ਮਿਲ ਕੇ I think ਤਕਰੀਬਨ ਦੋ ਕੁ ਦਰਜਨ ਮੁਲਕ ਕਹਿ ਰਹੇ ਆ ਵੀ ਉੱਥੇ ਜਾਈ ਭਾਈ ਸੀਜ਼ ਫਾਇਰ ਕਰ ਦੇਣੀ ਚਾਹੀਦੀ ਆ ਇਜ਼ਰਾਈਲ ਦੇ ਜਿਹੜੇ ਉਹ ਦੁਬਾਰਾ ਤੇ ਹਮਾਸ ਦੇ ਜਿਹੜਾ ਉਹ ਦੁਬਾਰਾ, ਪਰ ਅਜੇ ਉਸ ਦੇ ਵਿੱਚ ਕੋਈ ਅੱਗੇ ਸਿੱਟਾ ਜਿਹੜਾ ਉਹ ਨਹੀਂ ਨਿਕਲ ਰਿਹਾ। ਕੋਈ ਵੀਕ ਪਹਿਲਾਂ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਮੈਂ ਤਾਂ ਉਹਨਾਂ ਨੂੰ ਸੀਜ਼ ਫਾਇਰ ਦਾ ਪ੍ਰਪੋਜ਼ਲ ਦੇ ਦਿੱਤਾ ਤੇ ਸ਼ਾਇਦ ਉਹ ਮੰਨਣ ਵਾਲੇ ਹੀ ਆ। ਅ, ਇਜ਼ਰਾਈਲ ਕਹਿੰਦੇ ਵੀ ਅਸੀਂ ਮੰਨ ਗਏ ਆ, ਹਮਾਸ ਨੇ ਅਜੇ ਤੱਕ ਨਹੀਂ ਸੀ ਮੰਨਿਆ। ਤੇ ਅ, ਸੋ ਹੁਣ ਦੋਨੋਂ ਹੀ ਪਾਸੋਂ ਅ, ਜਿੰਨੀ ਦੇਰ ਤੱਕ ਪਹਿਲ ਕਦਮੀ ਨਹੀਂ ਹੋਊਗੀ ਹਰਜੋਤ ਸਿੰਘ ਜੀ, ਉਨੀ ਦੇਰ ਤੱਕ ਗੱਲ ਜਿਹੜੀ ਉਹ ਵਧਣੀ ਨਹੀਂ ਆ। ਦੋਨੋਂ ਜਾਣੇ ਇੱਕ ਦੂਜੇ ਦੇ ਉੱਤੇ ਜਿਹੜੀਆਂ ਇਹੀ ਤੋਹਮਤਾਂ ਲਾਈ ਜਾਂਦੇ ਵੀ ਸਾਡੇ ਬੰਦਿਆਂ ਨੂੰ ਜਿਹੜਾ ਉਹ ਅ, ਤੁਸੀਂ ਮਾਰੀ ਜਾ ਰਹੇ ਆ। ਸੋ ਅ, ਕੌਣ ਢਿੱਲ ਦਊਗਾ, ਕੌਣ ਇਹ ਕਰੂਗਾ, ਅ, ਉਸ ਦੇ ਵਿੱਚ ਅਜੇ ਦੁਨੀਆ ਵੀ ਦੇਖ ਰਹੀ ਆ ਤੇ ਬਾਕੀ ਅ, ਸਾਰੇ ਜਾਣੇ ਉੱਥੋਂ ਦੇ ਅ, ਗਾਜ਼ਾ ਪੱਟੀ ਦੇ ਲੋਕ ਤਾਂ ਖਾਸ ਕਰਕੇ ਜਿਹੜੇ ਇਸ ਦੇ ਵਿੱਚ ਪੀਸੇ ਜਿਹੜੇ ਉਹ ਜਾ ਰਹੇ ਆ, ਜਿਨ੍ਹਾਂ ਦਾ ਹੋ ਸਕਦਾ ਵੀ ਇਹਨਾਂ ਦੇ ਨਾਲ ਕੋਈ ਬੜਾ ਲੈਣਾ ਦੇਣਾ ਵੀ ਨਾ ਹੋਵੇ।
ਜੀ।